ਸੋ ਇੱਕ ਪਲੱਸ ਟੂ ਕਲਾਸ ਦੇ ਦੋ ਵਿਦਿਆਰਥੀ ਲਾਸਟ ਤੇ ਬੱਚੇ ਸਟੇਜ ਤੇ ਆਓ ਇੱਕ ਵਾਰ। ਪਲੱਸ ਟੂ ਕਲਾਸ ਦੇ ਦੋਨੇ ਵਿਦਿਆਰਥੀ ਲਾਸਟ ਬੱਚੇ ਸਟੇਜ ਤੇ ਆਓ ਜਲਦੀ। ਵਨ ਬਾय ਵਨ ਤੁਸੀਂ ਆਨਰੇਰੀ ਬੈਜਸ ਸਾਡੇ ਸਕੂਲ ਮੁਖੀ ਦੀ ਰਹਿਨੁਮਾਈ ਦੇ ਵਿੱਚ ਤੁਸੀਂ ਮੁੱਖ ਮਹਿਮਾਨ ਸਾਹਿਬਾਨ ਦੇ ਲਾਉਣੇ ਆ ਜੀ। ਇੱਕ ਨਿੱਘਾ welcome ਹੈ ਜੀ, ਪ੍ਰਵਾਨ ਕਰਿਓ। ਬੱਚੇ ਤਾੜੀਆਂ ਲਗਾ ਦਿਓ ਨਾਲ ਦੀ ਨਾਲ। ਇਸ ਦੇ ਨਾਲ ਨਾਲ ਸਾਡੇ ਪਿੰਡ ਦੀ ਪੰਚਾਇਤ ਦੇ ਮੈਂਬਰ ਸਾਹਿਬਾਨ, ਸਕੂਲਸ ਦੇ ਬੱਚਿਆਂ ਦੇ ਵਿਦਿਆਰਥੀਆਂ ਦੇ ਪੇਰੈਂਟ ਸਾਹਿਬਾਨ, ਉਹ ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਬੜੀ ਸ਼ੋਭਾ ਵਧਾਈ ਹੈ। ਆਪ ਜੀ ਦਾ ਨਿੱਘਾ ਸਵਾਗਤ ਹੈ ਇਸ ਵਾਰ ਫਿਰ। ਸੋ ਵਿਦਿਆਰਥੀਓ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ। ਬਹੁਤ ਅੱਛੇ ਜੀ। ਸੋ ਵਿਦਿਆਰਥੀਓ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਾਡੇ ਸਕੂਲ ਦਾ, ਸਾਡੇ ਸਿੱਖਿਆ ਪੱਧਰ ਦਾ, ਸਿਹਤ ਵਿਭਾਗ ਦਾ, ਹਰ ਵਿਭਾਗ ਦਾ ਕ੍ਰਾਂਤੀ ਦੇ ਵਿੱਚ ਇੱਕ ਨਵਾਂ ਦੌਰ ਲਿਆਂਦਾ ਹੈ। ਸੋ ਮਾਨ ਸਾਹਿਬ ਅਕਸਰ ਹੀ ਆਖਦੇ ਹੁੰਦੇ ਹਨ, ਉਹਨਾਂ ਦੀ ਸਰਕਾਰ ਦੇ ਆਉਂਦਿਆਂ ਨਾਲ ਦੀ ਨਾਲ ਹੀ ਉਹਨਾਂ ਨੇ ਕਈ ਵਾਰ ਇਹ ਚੀਜ਼ ਜਿਹੜੀ ਕਹੀ ਹੈ ਤਾਂ ਮੈਨੂੰ ਬੜੀ ਵਧੀਆ ਲੱਗਦੀ ਹੈ ਕਿ ਪੰਜਾਬ ਨੂੰ ਫੇਰ ਤੋਂ ਰੰਗਲਾ ਪੰਜਾਬ ਬਣਾਉਣ ਲਈ ਜੋ ਇਹ ਸ਼ਖਸੀਅਤਾਂ ਨੇ, ਇਹਨਾਂ ਦਾ ਨਾਮ ਆਵੇਗਾ ਤੇ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਚਾਹੇ ਸਕੂਲ ਨੂੰ, ਸਿੱਖਿਆ ਵਿਭਾਗ ਨੂੰ ਕ੍ਰਾਂਤੀ ਲਈ ਜਾਂ ਸੁਚਾਰੂ ਢੰਗ ਨਾਲ ਚਲਾਉਣ ਲਈ ਹਰ ਪੁਖਤਾ ਪ੍ਰਬੰਧ ਇਹਨਾਂ ਵੱਲੋਂ ਕੀਤਾ ਗਿਆ ਹੈ ਜੀ। ਇਸ ਲਈ ਸਵਾਗਤ ਲਈ ਦੋ ਸ਼ਬਦ ਮੇਰੇ ਨਾਲ ਮੈਡਮ ਪ੍ਰਿਯੰਕਾ ਸਿੰਗਲਾ ਇਹਨਾਂ ਦੀ ਸਵਾਗਤ ਲਈ ਕਹਿਣਾ ਚਾਹਣਗੇ। ਮੈਡਮ ਪ੍ਰਿਯੰਕਾ।
Good morning to all. ਅੱਜ ਇੱਕ ਭਾਗਾਂ ਵਾਲਾ ਦਿਨ ਆਇਆ ਹੈ, ਅੱਜ ਇੱਕ ਭਾਗਾਂ ਵਾਲਾ ਦਿਨ ਆਇਆ ਹੈ, ਸ਼ਬਦਾਂ ਵਿੱਚ ਨਾ ਬਿਆਨ ਹੋਵੇ ਇਹ ਦਿਨ ਕਿੰਨੀਆਂ ਖੁਸ਼ੀਆਂ ਲਿਆਇਆ ਹੈ। ਸਭ ਤੋਂ ਪਹਿਲਾਂ ਮੈਂ ਸਾ- ਅ, ਆਪਣੇ ਸਾਰੇ ਮੁੱਖ ਮਹਿਮਾਨਾਂ ਨੂੰ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਆਉਣ ਲਈ, ਸਾਡੇ ਸਮਾਗਮ ਵਿੱਚ ਜੁੜਨ ਲਈ ਧੰਨਵਾਦ ਕਰਦੀ ਹਾਂ। ਇਸ ਦੇ ਨਾਲ ਹੀ ਮੈਂ ਉਹਨਾਂ ਦੀ ਸ਼ਾਨ ਵਿੱਚ ਕੁਝ ਲਾਈਨਾਂ ਕਹਿਣਾ ਚਾਹੂੰਗੀ। ਕਹਿੰਦੇ ਨੇ ਹੁੰਦਾ ਉਹੀ ਜੋ ਮੁਕੱਦਰ ਹੁੰਦਾ, ਕਹਿੰਦੇ ਨੇ ਹੁੰਦਾ ਉਹੀ ਜੋ ਮੁਕੱਦਰ ਹੁੰਦਾ, ਬੰਦਾ ਬੰਦੇ ਤੋਂ ਕੁਝ ਨਹੀਂ ਖੋ ਸਕਦਾ। ਹੋਵੇ ਵੱਡਿਆਂ ਦਾ ਹੱਥ ਜੇ ਸਾਡੇ ਸਿਰ ਉੱਤੇ, ਫਿਰ ਉਹ ਵੀ ਹੋ ਸਕਦਾ ਜੋ ਕਦੇ ਨਹੀਂ ਹੋ ਸਕਦਾ।
ਸੋ ਅੱਜ ਦੇ ਇਸ ਸਮਾਗਮ ਦੀ ਆਰੰਭਤਾ ਕਰਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਜੋ ਵੀ ਜਿੰਨੀਆਂ ਵੀ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ Shahbazpur ਬॉयਜ਼, ਅਸੀਂ ਜੇ ਸਰਕਾਰ ਦੀ ਕਿਸੇ ਵੀ ਤਰ੍ਹਾਂ ਦੀ ਵਿਕਾਸ ਦੀ ਗੱਲ ਕਰੀਏ ਤਾਂ ਉਸ ਲਈ ਸ਼ਬਦ ਥੋੜੇ ਪੈ ਜਾਣਗੇ, ਪਰੰਤੂ ਜੇ ਮੈਂ ਸਿੱਖਿਆ ਵਿਭਾਗ ਦੀ ਗੱਲ ਕਰਾਂ ਤਾਂ ਸਿੱਖਿਆ ਵਿਭਾਗ ਦੇ ਵਿੱਚ ਪੰਜਾਬ ਦੇ ਵਿੱਚ ਜੋ ਵੀ ਕ੍ਰਾਂਤੀ ਲਿਆਉਣ ਲਈ ਹਰ ਪੁਖਤਾ ਕੰਮ ਕੀਤਾ ਗਿਆ ਹੈ, ਉਸ ਦੇ ਅਸੀਂ ਸ਼ਬਦ ਉਸ ਦੇ ਪੂਰਨ ਨਹੀਂ ਹੋਣਗੇ। ਪਰੰਤੂ ਅੱਜ ਜੋ ਸਰਕਾਰੀ senior secondary school Shahbazpur boys, ਜਿੱਥੇ ਤੁਸੀਂ ਬੈਠੇ ਹੋ, ਇੱਥੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਹਰ ਵਕਤ ਨਵੇਂ ਬਿਲਡਿੰਗ, ਚਾਹੇ ਉਹ ਇਨਫਰਾਸਟ੍ਰਕਚਰ ਦੀ ਗੱਲ ਹੋਵੇ, ਚਾਹੇ ਸਕੂਲ ਦੇ ਹੋਰ ਕਿਸੇ ਵਿਕਾਸ ਦੇ ਕੰਮਾਂ ਦੀ ਗੱਲ ਹੋਵੇ, ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦਿੱਤਾ ਹੈ। ਅੱਜ ਵੀ ਇਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਜੋ ਨਵਾਂ ਬਿਲਡਿੰਗ ਬਣੀ ਹੈ ਕੈਂਪਸ ਦੇ ਵਿੱਚ, ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ, ਉਸ ਦਾ ਉਦਘਾਟਨ ਕੀਤਾ ਹੈ। ਇਸ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਸੋ ਬੱਚਿਓ, ਤਾੜੀਆਂ ਜ਼ਰੂਰ ਲਾਓ ਇੱਕ ਵਾਰ। ਇਸੇ ਤਰ੍ਹਾਂ ਸਾਡੇ ਨਾਲ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ Shahbazpur, ਉੱਥੇ ਵੀ ਇਹਨਾਂ ਨੇ ਆਪਣੇ ਸ਼ੁਭ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਹੈ।
ਇਸ ਤੋਂ ਬਾਅਦ ਮੈਂ ਸਕੂਲ ਦੀਆਂ ਕੁਝ ਪ੍ਰਾਪਤੀਆਂ ਦੇ ਬਾਰੇ ਕੁਝ ਸ਼ਬਦਾਂ ਦੇ ਵਿੱਚ ਗੱਲ ਕਰਾਂਗਾ। ਵੈਸੇ ਜੇ ਅਸੀਂ ਪ੍ਰਾਪਤੀਆਂ ਜਾਂ ਸਕੂਲ ਦੇ ਵਿੱਚ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ ਤਾਂ ਉਸ ਵਿੱਚ ਸਮਾਂ ਬਹੁਤ ਲੰਘ ਜਾਵੇਗਾ, ਕਿਉਂਕਿ ਸਾਡੇ ਕੋਲ ਜੋ ਮੁੱਖ ਮਹਿਮਾਨ ਸਾਹਿਬ ਆਏ ਹਨ, ਹਰਜੀਤ ਸਿੰਘ ਸੰਧੂ ਸਾਹਿਬ, ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਹੈ। ਮੈਂ ਕੁਝ ਗੱਲਾਂ ਕਰਾਂ, ਜਿਵੇਂ ਸਾਡੇ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਜਿਵੇਂ ਕਿ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਅਸੀਂ ਕੁਝ ਸਮਾਂ ਪਹਿਲਾਂ ਤੁਸੀਂ ਸਾਰਿਆਂ ਨੇ ਇੱਕ ਚੀਜ਼ ਸੁਣੀ ਹੋਵੇਗੀ ਕਿ ਪੰਜਾਬ ਦੇ ਵਿੱਚ ਸਿੱਖਿਆ ਸਿਰਫ ਕਿਤਾਬੀ ਸਿੱਖਿਆ ਨਹੀਂ ਹੋਵੇਗੀ, ਉਹ ਕਰਕੇ ਕੰਮ ਸਿੱਖਿਆ ਜਾਵੇਗਾ। ਕੋਈ ਵੀ ਕੰਮ ਹੈ ਉਸ ਦਾ ਪ੍ਰੈਕਟੀਕਲ ਨਾਲ ਜ਼ਰੂਰ ਹੋਵੇਗਾ। ਉਸੇ ਪ੍ਰੈਕਟੀਕਲ ਦੇ ਨਾਲ ਮੱਦੇਨਜ਼ਰ ਰੱਖਦੇ ਹੋਏ ਅਸੀਂ ਦੇਖੀਏ ਤਾਂ ਸਾਡੇ ਸਕੂਲ ਦੇ ਇੱਥੇ ਬੈਕ ਸਾਈਡ ਤੇ ਜਿਸ ਦਾ ਅੱਜ ਉਦਘਾਟਨ ਕੀਤਾ ਗਿਆ ਹੈ ਜੀ, ਉਹ N S Q F lab ਹੈ ਜੋ ਉਸ ਦਾ ਉਦਘਾਟਨ ਕੀਤਾ ਗਿਆ ਹੈ। ਅਗਾਂਹ ਵਧੂ ਸੋਚ ਨੂੰ ਰੱਖਦਿਆਂ ਹੋਇਆਂ ਇਸ ਵਿੱਚ ਇਹ ਤਬਦੀਲੀ ਲਿਆਂਦੀ ਗਈ ਹੈ ਕਿ ਜੋ ਵੀ ਵਿਅਕਤੀ ਸਿਰਫ ਕਿਤਾਬੀ ਗਿਆਨ ਤੇ ਸਕਸ਼ਮ ਨਹੀਂ ਰਹਿ ਜਾਵੇਗਾ, ਉਹ ਆਪਣੇ ਜੀਵਨ ਦੇ ਵਿੱਚ ਕਿਤਾਬੀ ਗਿਆਨ ਦੇ ਨਾਲ ਨਾਲ ਆਪਣੇ ਜੀਵਨ ਦੇ ਵਿੱਚ ਉਸ ਗਿਆਨ ਨੂੰ ਵਰਤੋਂ ਵਿੱਚ ਵੀ ਲਿਆਉਣਾ ਯਕੀਨੀ ਬਣਾਵੇ। ਉਸ ਲਈ ਸਕੂਲਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ N S Q F labs ਬਣਾਈਆਂ ਗਈਆਂ, ਚਾਹੇ ਉਹ ਟੈਕਨੋਲੋਜੀ ਦੇ ਬਿਹਾਫ ਤੇ ਹੋਣ, ਚਾਹੇ ਉਹ ਏ ਆਈ ਬੇਸਡ ਹੋਣ, ਚਾਹੇ ਉਹ ਰੇਡੀਓ ਟੈਕਨੋਲੋਜੀ ਜਾਂ ਕੰਪਿਊਟਰ ਸਾਇੰਸ ਦੇ ਨਾਲ ਰਿਲੇਟਡ ਹੋਣ, ਹਰ ਲੈਬ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਇਸੇ ਤਰ੍ਹਾਂ ਸਾਡੇ ਸਕੂਲ ਦੀ ਗੱਲ ਕਰੀਏ, R O water point, R O facility ਦੀ ਗੱਲ ਕੀਤੀ, ਉਹ ਵੀ ਬਹੁਤ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਚੱਲ ਰਿਹਾ ਹੈ। ਜੇ ਅਸੀਂ ਨਵੇਂ ਬੈਂਚਸ ਦੀ ਗੱਲ ਕਰੀਏ, ਚਾਹੇ ਅਸੀਂ ਆਪਾਂ ਲੰਮੇ ਸਮੇਂ ਤੋਂ ਪਹਿਲਾਂ ਦੇਖੀਏ ਤਾਂ ਕੀ ਹੁੰਦਾ ਸੀ ਕਿ ਦਰੀਆਂ ਤੇ ਬੱਚੇ ਨੀਚੇ ਬੈਠਦੇ ਹੁੰਦੇ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਹੁਣ ਕਿਸੇ ਵੀ ਸਕੂਲ ਦੇ ਵਿੱਚ ਇਹ ਕੰਮ ਰਹਿ ਗਿਆ ਹੋਵੇ। ਇਹ ਬਹੁਤ ਵਧੀਆ ਗੱਲ, ਇੱਕ ਸ਼ਲਾਘਾਯੋਗ ਗੱਲ ਹੈ, ਸੋ ਇਸ ਲਈ ਵੀ ਤਾੜੀ ਬਣਦੀ ਹੈ, ਕਿਉਂਕਿ ਸਿੱਖਿਆ ਦਾ ਮੰਦਰ ਸਕੂਲ ਨੂੰ ਗਿਣਿਆ ਜਾਂਦਾ ਹੈ ਤੇ ਸਕੂਲ ਦੇ ਵਿੱਚ ਜੇ ਕੋਈ ਵੀ ਨੁਮਾਇੰਦਾ ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਚਾਹੇ ਸਿਹਤ ਵਿਭਾਗ ਦੇ ਵਿੱਚ ਧਿਆਨ ਦਿੰਦਾ ਹੈ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਸ਼ਲਾਘਾਯੋਗ ਕੰਮ ਹੋਵੇਗਾ ਉਹ। ਇਸੇ ਤਰ੍ਹਾਂ ਸਕੂਲਸ ਦੇ ਵਿੱਚ ਇੰਟਰੈਕਟਿਵ ਪੈਨਲਸ, ਜਿੱਥੇ ਅਸੀਂ ਇੰਗਲਿਸ਼ ਮੀਡੀਅਮ ਸਕੂਲਸ ਦੇ ਵਿੱਚ ਜਾਂ ਪ੍ਰਾਈਵੇਟ ਸਕੂਲਸ ਦੇ ਵਿੱਚ ਦੇਖਦੇ ਸੀ, ਉਹ ਵੀ ਅੱਜ ਸਾਨੂੰ ਇੱਥੇ ਦੇਖਣ ਨੂੰ ਮਿਲਦੇ ਹਨ। ਆਨਲਾਈਨ ਕਲਾਸਿਸ ਦੀ ਅਵੇਲੇਬਿਲਟੀ ਹੈ, ਚਾਹੇ ਚਾਹੇ ਕੰਪਿਊਟਰ ਲੈਬਸ ਦੀ ਅਵੇਲੇਬਿਲਟੀ ਹੈ, ਚਾਹੇ ਸਾਇੰਸ ਲੈਬ ਦੀ ਅਵੇਲੇਬਿਲਟੀ ਹੈ, physics lab, chemistry lab, each of the lab, Har lab ਨੂੰ, ਲੈਬੋਰਟਰੀ ਨੂੰ ਇੱਕ ਸੁਚਾਰੂ ਢੰਗ ਦੇ ਨਾਲ ਮੁਕੰਮਲ ਕੀਤਾ ਗਿਆ ਹੈ। ਸੋ ਜੇਕਰ ਉਹੀ ਗੱਲ ਮੈਂ ਜੋ ਪਹਿਲਾਂ ਗੱਲ ਕਰ ਰਿਹਾ ਸੀ ਕਿ ਜੇਕਰ ਅਸੀਂ ਉਪਲਬਧੀਆਂ ਦੀ, ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਬੜਾ ਸਮਾਂ ਲੱਗ ਜਾਵੇਗਾ। ਸੋ ਹਰ ਪੱਧਰ ਤੇ ਸਕੂਲ ਦੇ ਵਿੱਚ ਹਰ ਕੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ, ਚਾਹੇ ਉਹ ਸਿੱਖਿਆ ਦੇ ਵਿੱਚ ਵਿਦਿਆਰਥੀਆਂ ਦਾ ਬੇਸਿਕ ਪੱਧਰ ਤੋਂ ਹੋਵੇ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸ਼ਾਇਦ ਪੇਰੈਂਟਸ ਵੀ ਜਾਣਦੇ ਹੋਣਗੇ ਇਸ ਗੱਲ ਨੂੰ, ਸਰਕਾਰ ਦੇ ਦੁਆਰਾ ਮਿਸ਼ਨ ਸਮਰੱਥ ਚਲਾਇਆ ਗਿਆ ਹੈ, ਮਿਸ਼ਨ ਸਮਰੱਥ ਦੋ ਪੁਆਇੰਟ ਜ਼ੀਰੋ, ਮਿਸ਼ਨ ਸਮਰੱਥ ਤਿੰਨ ਪੁਆਇੰਟ ਜ਼ੀਰੋ। ਇਸ ਦੇ ਵਿੱਚ ਕੀ ਹੈ, ਇਸ ਤਰ੍ਹਾਂ ਦੀਆਂ ਸਿੱਖਿਆ ਮੰਤਰੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਕਿ ਇਸ ਤਰ੍ਹਾਂ ਦੀਆਂ ਕੁਝ ਨੀਤੀਆਂ ਚਲਾਈਆਂ ਜਾਣ ਜਿਸ ਨਾਲ ਵਿਦਿਆਰਥੀ ਦੀਆਂ ਰੂਟਸ ਮਜ਼ਬੂਤ ਕੀਤੀਆਂ ਜਾਣ, ਸੋ ਕਿ ਵਿਦਿਆਰਥੀਆਂ ਨੂੰ ਬੇਸਿਕ ਫੰਡਾਜ਼ ਕਿਸੇ ਵੀ ਕਨਸੈਪਟ ਦਾ ਉਹ ਕਲੀਅਰ ਹੋਣ, ਉਹਦੇ ਲਈ ਸਪੈਸ਼ਲ ਕਲਾਸਿਸ ਅਰੇਂਜ ਕੀਤੀਆਂ ਜਾ ਰਹੀਆਂ ਹਨ, special time table schedule set ਕੀਤਾ ਜਾ ਰਿਹਾ ਹੈ। ਸੋ ਇਸ ਬਿਹਾਫ ਤੇ ਮੇਰੇ ਕੁਝ ਸ਼ਬਦ ਇਹ ਹਨ ਕਿ ਸਿੱਖਿਆ ਵਿਭਾਗ ਦੇ ਵਿੱਚ ਤੁਸੀਂ ਹੁਣ ਉਸ ਚੀਜ਼ ਨੂੰ ਨਹੀਂ ਦੇਖ ਸਕਦੇ ਕਿ ਜੋ ਸਿੱਖਿਆ ਵਿਭਾਗ ਦੇ ਸਕੂਲਾਂ ਦਾ ਹਾਲਾਤ ਪਹਿਲਾਂ ਸੀ ਜਾਂ ਸਿੱਖਿਆ ਵਿਭਾਗ ਦੇ ਵਿੱਚ ਜੋ ਟੈਕਨੋਲੋਜੀ ਦੇ ਬਿਹਾਫ ਤੇ ਕਿਤੇ ਨਾ ਕਿਤੇ ਥੋੜਾ ਪਿੱਛੇ ਰਹਿ ਜਾਂਦਾ ਸੀ, ਪਰੰਤੂ ਅੱਜ ਦੇ ਸਮੇਂ ਤੇ ਪ੍ਰਾਈਵੇਟ ਸਕੂਲ ਦੇ ਨਾਲ ਉਸ ਤੋਂ ਵੀ ਅੱਗੇ ਚੱਲ ਕੇ ਇਸ ਵਿੱਚ ਤਕਨੀਕੀ ਦਾ ਵਿਕਾਸ ਹੋਇਆ ਹੈ ਤੇ ਸਿੱਖਿਆ ਵਿਭਾਗ ਦੇ ਹਰ ਕੰਮ ਨੂੰ ਨਵੇਂ ਢੰਗ ਦੇ ਨਾਲ ਚਲਾਉਣਾ ਸ਼ੁਰੂ ਕੀਤਾ ਗਿਆ ਹੈ। ਸੋ ਇਸ ਦੇ ਨਾਲ ਹੀ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ ਕਿ ਦੋ ਸ਼ਬਦ ਉਹ ਵਿਦਿਆਰਥੀਆਂ ਨਾਲ ਸਾਂਝੇ ਕਰਨ ਤਾਂ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਅਗਾਊਂ ਭਵਿੱਖ ਲਈ ਹੋ ਸਕੇ। ਤਾੜੀਆਂ ਲਾਓ ਜੀ ਇੱਕ ਵਾਰ।
ਅੱਜ ਪਿੰਡ Shahbazpur ਦੇ ਵਿੱਚ ਸੀਨੀਅਰ ਸਰਕਾਰੀ ਸਕੂਲ ਕੰਨਿਆ ਤੇ ਸੀਨੀਅਰ ਸੈਕੰਡਰੀ ਸਕੂਲ ਬੁਆਏ ਦੇ ਜਿੰਨੇ ਵੀ ਕੰਮ ਹੋਏ ਆ, ਜਿਹੜੇ ਕਮਰੇ ਬਣੇ ਆ, ਜਿਵੇਂ ਲੈਬਸ ਬਾਰੇ ਮੇਰੇ ਤੋਂ ਪਹਿਲਾਂ ਸਾਰਾ ਕੁਛ ਸਾਡੇ ਟੀਚਰ ਸਾਹਿਬਾਨ ਨੇ ਬੋਲ ਕੇ ਦੱਸਿਆ ਵੀ ਕੀ ਕੀ ਇੱਥੇ ਜਿਹੜੀਆਂ ਪ੍ਰਾਪਤੀਆਂ ਹੋਈਆਂ ਸਰਕਾਰ ਵੱਲੋਂ, ਉਹਨਾਂ ਦੇ ਬਾਰੇ ਉਹਨਾਂ ਦੇ ਆਪਣਾ ਉਦਘਾਟਨ ਕਰਨ ਲਈ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਐਮ ਐਲ ਏ ਸਾਹਿਬ ਨੇ ਅੱਜ ਆਉਣਾ ਸੀਗਾ, ਪਰ ਕੁਝ ਰੁਝੇਵਿਆਂ ਕਰਕੇ ਅਤੇ ਉਹ ਚੰਡੀਗੜ੍ਹ ਵਿੱਚ ਕੁਛ ਮੀਟਿੰਗਾਂ ਵਿੱਚ ਬਿਜੀ ਸੀ, ਤਾਂ ਕਰਕੇ ਆ ਨਹੀਂ ਸਕੇ। ਅਤੇ ਮੈਂ ਇੱਥੇ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਇਸ ਸਕੂਲ ਦੇ ਹੈੱਡ ਟੀਚਰ ਸਰਦਾਰ ਗੁਰਸ਼ਰਨ ਸਿੰਘ ਦਾ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੂੰ ਇੱਥੇ ਬੜੇ ਵਧੀਆ ਤਰੀਕੇ ਨਾਲ ਵੇਖ ਰਹੇ ਆ। ਉਹ ਸਾਡੇ ਕੰਨਿਆ ਸਕੂਲ ਦੇ ਜਿਹੜੇ ਆ ਆਪਣੇ ਸਰਦਾਰ ਹਰਜਿੰਦਰ ਸਿੰਘ ਜੀ, ਉਹ ਉਹ ਸਕੂਲ ਨੂੰ ਉਹਦੀ ਦੇਖ ਰਿਹਾ ਵੇਖ ਕੇ ਆਏ ਹੁਣ ਸਕੂਲ 'ਤੇ ਬਹੁਤ ਵਧੀਆ ਇੱਕ ਸਕੂਲ ਦਾ ਜਿੱਥੇ ਢਾਂਚਾ ਵਧੀਆ ਵਾ, ਉੱਥੇ ਮੈਨੂੰ ਸਕੂਲ ਦੇ ਸਟਾਫ ਨੂੰ ਮਿਲ ਕੇ ਵੀ ਬੜੀ ਖੁਸ਼ੀ ਹੋਈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਮੇਰੇ ਨਾਲ ਆਈ ਟੀਮ ਦੇ ਵਿੱਚ ਸਾਡੇ ਐਮ ਐਲ ਏ ਸਾਹਿਬ ਦੇ ਪੀ ਏ ਸਾਹਿਬ ਕਰਨ ਜੀ, ਜੋ ਤੁਸੀਂ ਸਾਰੇ ਜਾਣਦੇ ਹੋ, ਉਹ ਸਾਡੇ ਨਾਲ ਪਹੁੰਚੇ ਨੇ। ਸਰਦਾਰ ਕੁਲਦੀਪ ਸਿੰਘ ਸਾਡੇ ਦਫ਼ਤਰ ਸਕੱਤਰ ਸਾਡੇ ਨਾਲ ਪਹੁੰਚੇ ਨੇ। ਇੱਥੋਂ ਦੇ ਸਾਡੇ ਆਪਣੇ ਸਰਪੰਚ ਆਪਣੇ ਸਾਹਿਬ ਸਿੰਘ ਜੀ, ਉਹ ਸਾਡੇ ਵਿੱਚ ਮੌਜੂਦ ਨੇ। ਮੈਂਬਰ ਬਲਵਿੰਦਰ ਸਿੰਘ ਜੀ, ਮੈਂਬਰ ਜੋਬਨਪ੍ਰੀਤ ਸਿੰਘ ਜੀ ਤੇ ਮੈਂਬਰ ਬਲਜੀਤ ਕੌਰ ਜੀ ਤੇ ਅਰਸ਼ਦੀਪ ਕੌਰ ਜੀ, ਉਹ ਵੀ ਸਾਡੇ ਵਿੱਚ ਨੇ। ਵੀਰ ਚਰਨਜੀਤ ਸਿੰਘ, ਹੋਰ ਵੀ ਕਈਆਂ ਦੇ ਨਾਂ ਸ਼ਾਇਦ ਮੇਰੇ ਤੋਂ ਵਿਸਰ ਕੇ ਹੋਣਗੇ, ਸਾਡੇ ਵਿੱਚ ਪਹੁੰਚੇ ਨੇ। ਸਾਰੇ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੱਲ ਮੁਕਾਬਲੇ ਦੀ ਆਉਂਦੀ ਹੈ ਨਾ, ਤੇ ਅੱਜ ਤੱਕ ਕੀ ਹੋਇਆ ਬੱਚਿਓ, ਸਰਕਾਰੀ ਸਕੂਲਾਂ ਨੂੰ ਜੇ ਆਪਾਂ ਕਹਿ ਲਈਏ ਤੇ ਇਹ ਕੀਤਾ ਗਿਆ ਵੀ ਜੇ ਕੋਈ ਬੱਚਾ ਪੜ੍ਹਦਾ, ਕਿੱਥੇ ਪੜ੍ਹਦਾ? ਸਰਕਾਰੀ ਸਕੂਲੇ। ਉਹ ਨਹੀਂ, ਉਹਨੇ ਕੀ ਪੜ੍ਹਨਾ ਉੱਥੇ। ਸਰਕਾਰੀ ਸਕੂਲਾਂ ਨੂੰ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਇੱਕ ਬੜੀ ਸਾਜ਼ਿਸ਼ਮਈ ਤਰੀਕੇ ਦੇ ਨਾਲ ਪਿੱਛੇ ਕਿਹਾ, ਬਹੁਤ ਪਿੱਛੇ ਕਰਤਾ। ਇੱਥੋਂ ਤੱਕ ਵੀ ਤਕਰੀਬਨ ਸਾਡੇ ਜਿਹੜੇ ਬੱਚੇ ਸੀ ਨਾ, ਉਹ ਪ੍ਰਾਈਵੇਟ ਸਕੂਲਾਂ ਨੂੰ ਪਹਿਲ ਦੇਣ ਲੱਗ ਪਏ। ਪਹਿਲ ਇੱਦਾਂ ਦੇਣ ਲੱਗ ਪਏ ਵੀ ਉਹਦੇ ਵਿੱਚ ਜਿਹੜੇ ਪਿਛਲੀਆਂ ਸਰਕਾਰਾਂ ਦੇ ਆਗੂ ਸੀ ਨਾ, ਉਹਨਾਂ ਦੇ ਆਪਣੇ ਸਕੂਲ ਸੀਗੇ ਤੇ ਸਰਕਾਰੀ ਸਕੂਲਾਂ ਨੂੰ ਉਹਨਾਂ ਫੇਲ ਕਰਕੇ ਤੇ ਆਪਣੇ ਸਕੂਲਾਂ ਨੂੰ ਕਾਮਯਾਬ ਕਰਨ ਲਈ ਉਧਰ ਬੱਚਿਆਂ ਦਾ, ਕਿਉਂਕਿ ਉਹਨਾਂ ਨੇ ਇੱਕ ਉਹਨੂੰ ਬਿਜ਼ਨਸ ਬਣਾ ਲਿਆ। ਸਿਹਤ ਤੇ ਸਿੱਖਿਆ ਸਾਡੇ ਦੇਸ਼ ਵਿੱਚ ਕਦੀ ਵੀ ਬਿਜ਼ਨਸ ਨਹੀਂ ਰਿਹਾ, ਪਰ ਜਿਉਂ ਦੀਆਂ ਮਾੜੇ ਆਗੂ ਆਏ, ਮਾੜੇ ਲੀਡਰ ਆਏ, ਇਹਨਾਂ ਨੇ ਇਸ ਨੂੰ ਸਭ ਤੋਂ ਵੱਡਾ ਬਿਜ਼ਨਸ ਸਿਹਤ ਔਰ ਸਿੱਖਿਆ ਨੂੰ ਬਣਾਇਆ। ਸਰਕਾਰੀ ਹਸਪਤਾਲ ਵੇਖ ਲਓ, ਉਹਨਾਂ ਦੇ ਮੁਕਾਬਲੇ ਪ੍ਰਾਈਵੇਟ ਹਸਪਤਾਲ ਵੇਖ ਲਓ, ਤੇ ਜੇ ਕਿਤੇ ਉਹਨਾਂ ਦੇ ਮਾਲਕ ਦੀ ਥੋੜ੍ਹੀ ਜਿਹੀ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਕਰੋ ਤੇ ਤੁਹਾਨੂੰ ਕਿਸੇ ਨਾ ਕਿਸੇ ਲੀਡਰ ਨਾਲ ਉਹਦਾ ਜੁੜਿਆ ਜਿਹੜਾ ਅਕਸ ਲੱਭ ਜੂਗਾ ਵੀ ਉਹਨਾਂ ਦੀ। ਇਹੋ ਹੀ ਹਾਲ ਸਰ ਜਿਹੜਾ ਸਾਡੇ ਜਿਹੜੇ ਸਰਕਾਰੀ ਸਕੂਲ ਸੀ ਉਹਨਾਂ ਦਾ ਕਰਕੇ ਤੇ ਪ੍ਰਾਈਵੇਟ ਸਕੂਲਾਂ ਨੂੰ ਜਿਹੜੀ ਤਰਜੀਹ ਦਿੱਤੀ ਗਈ। ਪਰ ਜਦੋਂ ਆਮ ਲੋਕਾਂ ਦੀ ਸਰਕਾਰ ਆਈ, ਆਮ ਲੋਕਾਂ ਦੇ ਨੁਮਾਇੰਦੇ ਅਗਾੜੀ ਆਏ, ਤੇ ਉਹਨਾਂ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਕੰਮ ਜਿਹੜਾ ਉਹ ਸਿਹਤ ਔਰ ਸਿੱਖਿਆ ਤੇ ਕੀਤਾ। ਜੇ ਅੱਜ ਮੈਂ ਸਕੂਲਾਂ ਦੇ ਵਿਸ਼ੇ ਦੀ ਗੱਲ ਕਰਾਂ ਤੇ ਅੱਜ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਾਡੇ ਕੋਲ ਬਿਲਡਿੰਗ ਜਿਹੜੀ ਆ ਉਹ ਤਕਰੀਬਨ ਕੋਈ ਵੀ ਇਹੋ ਜਿਹਾ ਪ੍ਰਾਈਵੇਟ ਸਕੂਲ ਨਹੀਂ ਜਿਹਦੀ ਬਿਲਡਿੰਗ ਜਿਹੜੀ ਸਾਡੇ ਸ- ਸਰਕਾਰੀ ਸਕੂਲ ਨਾਲੋਂ ਵਧੀਆ ਹੋਵੇ। ਇੱਕ ਸਾਡੇ ਹੋਰ ਰੁਝਾਨ ਬਣ ਗਿਆ ਸੀਗਾ ਵੀ ਅਸੀਂ ਚਾਹੇ ਅਸੀਂ ਇਲਾਜ ਕਰਾਉਣਾ ਵਾ ਤੇ ਚਾਹੇ ਅਸੀਂ ਬੱਚਾ ਪੜ੍ਹਾਉਣਾ ਵਾ, ਅਸੀਂ ਉਹਦੀ ਪੜ੍ਹਾਈ ਨੂੰ ਜਾਂ ਉਹਦੇ ਇਲਾਜ ਨੂੰ ਨਹੀਂ ਵੇਖਿਆ, ਅਸੀਂ ਵੇਖਿਆ ਵੀ ਬਿਲਡਿੰਗ ਕਿਹਦੀ ਸੋਹਣੀ ਆ, ਸਰਕਾਰੀ ਸਕੂਲ ਜਿਹੜਾ ਕਿਹਨੇ ਸੋਹਣਾ ਪਾਇਆ। ਜਿਹੜੇ ਸਾਡੇ ਟੀਚਰ ਸਾਹਿਬਾਨ ਆ ਉਹ ਬਹੁਤ ਸਾਰੀਆਂ ਆਪਣੇ ਟੈਸਟ ਦੇ ਕੇ, ਜੇ ਇੱਕ ਹਜ਼ਾਰ ਮੰਨ ਲਓ ਬੱਚੇ ਨੇ ਟੈਸਟ ਦਿੱਤਾ ਸਰਕਾਰੀ ਟੀਚਰ ਬਣਨ ਲਈ ਤੇ ਮਸਾਂ ਹੀ ਸੌ ਡੇਢ ਸੌ ਬੱਚਾ ਪਾਸ ਹੋ ਕੇ ਤੇ ਉਹ ਮਤਲਬ ਇਹ ਫਿਰ ਇੱਕ ਹੀਰਾ ਚੁਣਿਆ ਜਾਣਾ। ਤੇ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਆ, ਜੇ ਕਿਸੇ ਨੇ ਖੋਲ੍ਹ ਲਿਆ ਮੇਰੇ ਵਰਗੇ ਨੇ ਸਕੂਲ, ਤੇ ਕਿਸੇ ਨਾ ਕਿਸੇ ਰਿਸ਼ਤੇਦਾਰ ਦੀ ਫਰਮਾਇਸ਼ ਆ ਜਾਣੀ ਆ, ਸਾਡਾ ਮੁੰਡਾ ਆਪਣੇ ਪਲੱਸ ਟੂ ਕੀਤੀ, ਇਹਨੂੰ ਰੱਖ ਲਓ ਸਰਕਾਰੀ ਸਕੂਲ 'ਚ, ਕਿਉਂਕਿ ਨੁਕਸਾਨ ਤਾਂ ਕਿਸੇ ਦੇ ਬੱਚੇ ਦਾ ਹੋਣਾ ਨਾ।
ਉਹਨੂੰ ਰੱਖ ਲਿਆ। ਤੇ ਜੋ ਤੁਸੀਂ ਆ ਪੰਦਰਾਂ ਵੀਹਾਂ ਸਾਲਾਂ 'ਚ ਪਿੱਛੇ ਹਾਲ ਵੇਖਿਆ, ਮੈਨੂੰ ਨਹੀਂ ਲੱਗਦਾ ਵੀ ਸਾਡੇ ਕਿਸੇ ਸਕੂਲ ਦੇ ਵਿੱਚੋਂ ਪੜ੍ਹ ਕੇ ਜਾਂ ਪ੍ਰਾਈਵੇਟ ਸਕੂਲ ਦੇ ਵਿੱਚੋਂ ਪੜ੍ਹ ਕੇ ਕੋਈ ਸਰਕਾਰੀ ਨੌਕਰੀ ਤੇ ਲੱਗਾ ਹੋਵੇ। ਜਿੰਨੇ ਵੀ ਪੁਰਾਣੇ ਸਾਡੇ ਇੱਥੇ ਜਿਹੜੀ ਗੌਰਮੈਂਟ ਸਰਵਿਸ ਦੇ ਵਿੱਚ ਆ ਵੀਰ, ਉਹਨਾਂ ਨੂੰ ਪੁੱਛੋ ਤੇ ਸਾਰੇ ਕਹਿਣਗੇ ਵੀ ਅਸੀਂ ਸਰਕਾਰੀ ਸਕੂਲ 'ਚੋਂ ਪੜ੍ਹੇ ਹਾਂ। ਇਹਦਾ ਮਤਲਬ ਪਹਿਲਾਂ ਸਰਕਾਰੀ ਸਕੂਲ ਵਧੀਆ ਹੁੰਦੇ ਸੀ। ਜਿਹੜਾ ਪੰਦਰਾਂ ਵੀਹ ਸਾਲ ਦੇ ਵਿੱਚੋਂ ਗੈਪ ਪਿਆ ਨਾ, ਜਦੋਂ ਇਹਨੂੰ ਬਿਜ਼ਨਸ ਦੇ ਤੌਰ ਤੇ ਲਿਆ ਗਿਆ, ਤੇ ਉਦੋਂ ਤੋਂ ਹੀ ਸਾਡੇ ਸਰਕਾਰਾਂ ਨੇ ਇੱਧਰ ਧਿਆਨ ਨਾ ਦੇ ਕੇ ਤੇ ਸਰਕਾਰੀ ਸਕੂਲਾਂ ਦਾ ਜਿਹੜਾ ਨੁਕਸਾਨ ਕੀਤਾ। ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਮੁੱਖ ਮੁੱਖ ਏਜੰਡਾ ਸੀਗਾ, ਉਹ ਸਰਕਾਰੀ ਸਕੂਲਾਂ ਰੱਖਿਆ। ਹੁਣ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਵੇਖੋ ਵੀ ਜਿਵੇਂ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਵੀ ਪੂਰਾ ਜਿਹੜੀਆਂ ਲੈਬਾਂ ਕਦੀ ਜਿਹੜੀਆਂ ਪ੍ਰਾਈਵੇਟ ਸਕੂਲਾਂ ਵਿੱਚ ਵੀ ਹੈ ਨਹੀਂ, ਉਹ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਆ। ਸਾਇੰਸ ਦੀਆਂ ਲੈਬਾਂ ਲਾ ਲਓ ਤੁਸੀਂ, ਲਾਇਬ੍ਰੇਰੀ ਲੈ ਲਓ ਤੁਸੀਂ, ਸਾਡਾ ਸਕੂਲਾਂ ਦਾ ਢਾਂਚਾ ਲਾ ਲਓ। ਅੱਗੇ ਤੇ ਜਿਵੇਂ ਟੀਚਰ ਸਾਹਿਬਾਨ ਦੱਸ ਗਏ ਮੇਰੇ ਤੋਂ ਪਹਿਲਾਂ ਵੀ ਪਾਣੀ ਪੀਣ ਵਾਲਾ ਵੀ ਨਹੀਂ ਕਿ ਠੰਡਾ ਹੁੰਦਾ, ਤੇ ਅੱਜ ਤੇ ਸਕੂਲਾਂ ਦੇ ਵਿੱਚ ਕੈਂਟੀਨਾਂ। ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਨੇ ਤੇ ਇੱਕ ਹੋਰ ਪਹਿਲ ਕਰਦਿਆਂ ਸਕੂਲ ਦੇ ਵਿੱਚ ਏਸੀ ਵੀ ਲਾਉਣੇ ਸ਼ੁਰੂ ਕਰਤੇ ਜੀ, ਤੇ ਸ਼ਾਇਦ ਬਹੁਤ ਛੇਤੀ ਉਹ ਜਿਹੜੀ ਸਹੂਲਤ ਹੈ ਉਹ ਤੁਹਾਨੂੰ ਵੀ ਮੁਹੱਈਆ ਹੋ ਜਾਏਗੀ। ਤੇ ਫਿਰ ਸਾਡਾ ਸਰਕਾਰੀ ਸਕੂਲ ਦਾ ਬੱਚਾ ਪ੍ਰਾਈਵੇਟ ਦੇ ਸਕੂਲ ਨੂੰ ਬੜੇ ਫਖਰ ਨਾਲ ਕਹਿ ਸਕੂਗਾ ਵੀ ਤੇਰੇ ਨਾਲੋਂ ਮੇਰਾ ਸਕੂਲ ਵਧੀਆ। ਤੇ ਜੇ ਸਾਡਾ ਸਕੂਲ ਵਧੀਆ ਹੋਊਗਾ ਤੇ ਸਾਡੇ ਜਿਹੜੀ ਬੱਚਿਆਂ ਦੀ ਬੁਨਿਆਦ ਆ, ਜਿੱਥੋਂ ਆਪਾਂ ਸ਼ੁਰੂਆਤ ਕਰਨੀ ਆ, ਜਿੱਥੋਂ ਇੱਕ ਚੰਗਾ ਦੇਸ਼ ਬਣਨਾ ਵਾ, ਜਿੱਥੋਂ ਇੱਕ ਚੰਗਾ ਪੰਜਾਬ ਬਣਨਾ ਵਾ, ਉਹਦੀ ਸ਼ੁਰੂਆਤ ਜਿਹੜੀ ਉਹ ਹੋ ਚੁੱਕੀ ਆ। ਤੇ ਚੰਗੇ ਸਾਡੇ ਜਿਹੜੇ ਬੱਚੇ ਜਦੋਂ ਪੜ੍ਹਨਗੇ ਤੇ ਚੰਗੇ ਬਣਨਗੇ, ਨਾਲ ਉਹਦੇ ਜਿਹੜੇ ਸਾਡੇ ਟੀਚਰ ਸਾਹਿਬਾਨ ਆ, ਜਿਵੇਂ ਉਹ ਮਿਹਨਤ ਕਰ ਰਹੇ ਆ, ਤੇ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂਗਾ ਜਿੱਦਣ ਅਸੀਂ ਮੁਕਾਬਲੇਬਾਜ਼ੀ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਅੱਗੇ ਨਿਕਲ ਜਾਵਾਂਗੇ। ਕਿਉਂਕਿ ਕੋਈ ਵੀ ਕੋਈ ਵੀ ਜਿਹੜੀ ਬੁਨਿਆਦ ਹੈ ਨਾ, ਪੜ੍ਹਾਈ ਦੀ ਬੁਨਿਆਦ ਆ, ਉਹਨੂੰ ਪਹਿਲ ਦੇਣੀ ਚਾਹੀਦੀ ਸੀ। ਪਰ ਜਿਵੇਂ ਹੁਣ ਸਰਕਾਰ ਨੇ ਪਹਿਲ ਦਿੱਤੀ ਆ, ਤੇ ਉਸ ਪਹਿਲ ਤੋਂ ਜਿਵੇਂ ਅੱਗੇ ਵਧਣਾ ਵਾ, ਹੁਣ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ, ਕੋਈ ਵੀ ਇੱਕ ਵੀ ਪੰਜਾਬ 'ਚ ਸਕੂਲ ਨਹੀਂਗਾ ਜਿਹਦੇ ਵਿੱਚ ਬੱਚਾ ਥੱਲੇ ਬਹਿ ਕੇ ਪੜ੍ਹਾਈ ਕਰਦਾ। ਨਹੀਂ ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ, ਮੈਨੂੰ ਯਾਦ ਆ ਵੀ ਕਈ ਵਾਰ ਤੇ ਬੋਰੀਆਂ ਵੀ ਘਰੋਂ ਹੀ ਖੜਨੀਆਂ ਪੈਂਦੀਆਂ ਨੇ ਇਹ ਆਪਦੀਆਂ ਹੀ, ਤੇ ਉਹ ਬੋਰੀ ਫੇਰ ਰੱਖ ਆਉਣੀ ਇੱਥੇ ਲੁਕੋ ਕੇ ਵੀ ਕੋਈ ਬੋਰੀ ਦੂਜਾ ਨਾ ਚੁੱਕ ਕੇ ਲੈ ਜਾਏ। ਅਗਲੇ ਦਿਨ ਫੇਰ ਜਾ ਕੇ ਉਸੇ ਕਿਉਂਕਿ ਬੋਰੀ ਤੇ ਬਹਿਣਾ ਹੁੰਦਾ ਸੀਗਾ। ਤੇ ਬੜਾ ਤਗੜਾ ਸੁਧਾਰ ਆਇਆ ਵਾ ਸਕੂਲਾਂ ਦੇ ਵਿੱਚ। ਤੇ ਇਹ ਇੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਚੰਗੀ ਸੋਚ ਆ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ, ਜਿਨ੍ਹਾਂ ਨੇ ਹੁਣ ਤਕਰੀਬਨ ਸਭ ਤੋਂ ਪਹਿਲਾਂ ਢਾਂਚਾ ਬਣਾਇਆ ਤੇ ਉਦਘਾਟਨ ਬਾਅਦ ਚ।
ਇਹ ਵੀ ਗੱਲ ਮੈਂ ਦੱਸਣੀ ਬੜੀ ਜ਼ਰੂਰੀ ਸਮਝਦਾ। ਹੁਣ ਤੱਕ ਕੀ ਹੁੰਦਾ ਸੀ ਬੱਚਿਓ, ਸ਼ਾਇਦ ਕਿਤੇ ਆਪਣੇ ਮਾਪਿਆਂ ਨੂੰ ਜਾ ਕੇ ਪੁੱਛਿਓ ਵੀ ਕਦੀ ਸਕੂਲਾਂ 'ਚ ਉਦਘਾਟਨ ਹੁੰਦੇ ਸੀ, ਉਹ ਕੰਮ ਕਰਨ ਤੋਂ ਪਹਿਲਾਂ ਉਦਘਾਟਨ ਹੁੰਦੇ ਸੀ ਕਿ ਬਾਅਦ 'ਚ ਹੁੰਦੇ ਸੀ? ਉਦਘਾਟਨ ਦਾ ਨੀਂਹ ਪੱਥਰ ਰੱਖ ਜਾਣਾ, ਆਹ ਜਿਹੜੀ ਸਕੂਲ ਦੀ ਗਰਾਊਂਡ ਬਣਨੀ ਆ ਜਾਂ ਆਹ ਕਮਰਾ ਬਣਨਾ, ਫਿਰ ਉਹ ਬਣਨਾ ਕਿ ਨਹੀਂ ਬਣਨਾ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਰਕਾਰ ਦੀ, ਨਹੀਂ ਤੇ ਹੁਣ ਤੱਕ ਦੇ ਸਿਰਫ ਉਦਘਾਟਨ ਹੀ ਰਹਿ ਜਾਂਦੇ ਸੀ। ਤੇ ਇਸ ਕਰਕੇ ਹੁਣ ਮੈਂ ਕਹੂੰਗਾ ਵੀ ਮਨ ਲਾ ਕੇ ਜੇ ਤੁਸੀਂ ਪੜ੍ਹ ਜਾਓਗੇ, ਸਾਡੇ ਟੀਚਰ ਸਾਹਿਬਾਨ ਦਾ ਯੋਗਦਾਨ ਰਿਹਾ, ਤੇ ਆਪਾਂ ਹਰ ਮੁਕਾਬਲੇ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡਾਂਗੇ। ਜਿਹੜੀ ਕੋਈ ਘਾਟ ਆ।